ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਜੀ हनुमानगढ़ ਜ਼ਿਲ੍ਹੇ ਦਾ ਪਿੰਡ ਆ ਜੰਡਵਾਲਾ, ਬਾਈ ਗੋਰਾ ਸਿੰਘ ਮਾਨ ਹੋਰਾਂ ਦੇ ਕੋਲ, ਮਾਨ ਗੋਟ ਫਾਰਮ ਤੇ। ਬਾਈ ਹੋਰੀ ਆਪਣੇ ਫਾਰਮ ਦੀਆਂ ਸਾਰੀਆਂ ਬੱਕਰੀਆਂ ਤੇ ਬੱਕਰੇ ਦਿਖਾਉਣਗੇ। ਬਹੁਤ ਹੀ ਘੈਂਟ ਕਲੈਕਸ਼ਨ ਆ ਬਾਈ ਹੋਰਾਂ ਕੋਲ, ਬੀਟਲ ਬਰੀਡ ਤੇ ਕੰਮ ਕਰ ਰਹੇ ਨੇ। ਤੇ ਜਿਹੜਾ ਤੁਸੀਂ ਫਰੇਮ ਦੇ ਵਿੱਚ ਬੱਕਰਾ ਦੇਖ ਰਹੇ ਹੋ, ਇਹ ਬਹੁਤ ਹੀ ਨਾਮੀ ਬੱਕਰਾ ਤੇ ਪੰਜਾਬ ਦੀ ਮਸ਼ਹੂਰ ਬਲੱਡ ਲਾਈਨ ਦਾ। ਆਜੋ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਇੱਥੇ ਰਾਜਸਥਾਨ ਪਹੁੰਚਣ ਦਾ।
ਧੰਨਵਾਦ ਬਾਈ ਜੀ।
ਤਹਿ ਦਿਲੋਂ ਧੰਨਵਾਦ ਸਾਡੇ ਵੱਲੋਂ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਜੀ ਪਹਿਲਾਂ ਤਾਂ ਮੁਬਾਰਕਾਂ, ਤੁਹਾਡਾ ਫਾਰਮ ਬਹੁਤ ਵਧੀਆ ਲੱਗਿਆ, ਸੋਹਣਾ ਤੁਸੀਂ ਕੰਮ ਕਰੀ ਜਾਂਦੇ ਹੋ।
ਬਹੁਤ ਵਧੀਆ।
ਆਪਣੇ ਸਫ਼ਰ ਬਾਰੇ ਦੱਸੋ, ਬੀਟਲ ਬੱਕਰੀਆਂ ਦੇ ਵਿੱਚ ਕਿਵੇਂ ਆਏ ਸੀ ਤੁਸੀਂ, ਕਿੰਨੇ ਸਾਲ ਹੋ ਗਏ ਕੰਮ ਕਰਦੇ ਹੋ?
ਆਪਾਂ ਨੂੰ 2 ਸਾਲ ਹੋ ਗਏ ਬਾਈ ਜੀ ਕੰਮ ਕਰਦਿਆਂ ਨੂੰ। ਪਹਿਲਾਂ ਸ਼ੁਰੂ ਤੋਂ ਮਾੜਾ ਮੋਟਾ ਸ਼ੌਂਕ ਸੀਗਾ, ਖੇਤ ਦੋ ਚਾਰ ਰੱਖਦੇ ਸੀਗੇ, ਹੁਣ ਹੌਲੀ ਹੌਲੀ ਕਰਕੇ ਆਪਾਂ ਵਧਾ ਲਿਆ ਕੰਮ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ। ਹੁਣ ਆਪਣਾ ਸੇਲ, ਹੁਣ ਆਪਣੇ ਕੋਲੇ 60-70 ਨਗ ਮੌਕੇ ਤੇ ਤਿਆਰ ਹੀ ਰਹਿੰਦੇ ਆ।
ਹੁਣ ਬਾਈ ਟੋਟਲ ਕਿੰਨੇ ਜਾਨਵਰ? ਠੀਕ ਹੈ ਬਾਈ।
ਸੇਲ ਪਰਚੇਜ ਦਾ ਕੰਮ ਹੈ, ਲੈ ਆਈਦੇ ਆ, ਦੇ ਦੇਈਦੇ ਆ। ਚੰਗੀ ਬਲੱਡ ਲਾਈਨ ਦੇ ਬੱਚੇ ਆ।
ਵੈਸੇ ਆਪਣਾ ਕੀ ਕੰਮ ਮੁੱਖ ਕਿੱਤਾ ਕੀ ਹੈ ਜੀ?
ਮੁੱਖ ਕਿੱਤਾ ਤਾਂ ਆਪਣਾ ਖੇਤੀ ਦਾ ਜੀ, ਖੇਤੀ।
ਖੇਤੀਬਾੜੀ ਹੈ।
ਬੇਟਾ ਖੇਤੀ ਕਰਦਾ, 100-150 ਕਿੱਲੇ ਦੀ ਖੇਤੀ ਸੰਭਾਲੀ ਜਾਂਦਾ ਜੀ।
ਠੀਕ ਹੈ ਬਾਈ। ਤੇ ਇਹ ਫਿਰ ਕਿਵੇਂ ਸੋਚਿਆ ਵੀ ਜ਼ਿਮੀਂਦਾਰੇ 'ਚ ਇਹ ਕੰਮ ਬੱਕਰੀਆਂ ਦਾ ਕਿਵੇਂ ਲੋਟ ਆਇਆ?
ਵੀ ਨਾਲ ਸਾਡੇ ਬੇਟੇ ਨੂੰ ਸ਼ੌਂਕ ਸੀ ਵੀ ਨਾਲ ਵੀ ਆਪਾਂ ਕੋਈ ਸਾਈਡ ਬਿਜ਼ਨਸ ਤੋਰੀਏ ਵੀ, ਤਾਂ ਤਾਂ ਕਰਕੇ ਵੀ ਨਾਲ ਇਹ ਸਾਈਡ ਬਿਜ਼ਨਸ ਚਲਾ ਲਿਆ ਆਪਾਂ ਜੀ।
ਅੱਛਾ। ਪਹਿਲਾਂ ਦੇਖਿਆ ਸੀ ਕਿਤੇ ਰਿਸ਼ਤੇਦਾਰ ਕੋਲੇ?
ਪਹਿਲਾਂ ਰਿਸ਼ਤੇਦਾਰਾਂ ਕੋਲ ਸੀਗੇ ਸਾਡੇ ਮਾੜਾ ਮੋਟਾ ਜੀ, ਫਿਰ ਆਪਾਂ ਤਾਂ ਫਿਰ ਵੱਡੇ ਪੱਧਰ ਤੇ ਚਲਾਤਾ।
ਅੱਛਾ ਬਾਈ। ਜਦੋਂ ਬਈ ਬੱਕਰੀਆਂ 'ਚ ਕੋਈ ਵੀ ਨਵਾਂ ਬੰਦਾ ਆਉਂਦਾ, ਕਹਿੰਦੇ ਹੁੰਦੇ ਵੀ ਘਾਟੇ ਵੀ ਬੜੇ ਪੈਂਦੇ ਆ, ਨੁਕਸਾਨ ਵੀ ਬੜੇ ਹੁੰਦੇ ਆ, ਬਿਮਾਰੀਆਂ ਬੜੀਆਂ ਆਉਂਦੀਆਂ। ਤੁਹਾਡਾ ਤਜਰਬਾ ਕਿਵੇਂ ਦਾ ਰਿਹਾ ਇਹਨਾਂ ਨਾਲ?
ਨਹੀਂ, ਸਾਡਾ ਤਾਂ ਜੀ ਕੋਈ ਆਪਣਾ ਨੁਕਸਾਨ ਨਹੀਂ ਹੋਇਆ, ਮਾੜਾ ਮੋਟਾ ਹੋਇਆ ਪਰ ਸੰਘਰਸ਼ ਕਰੀ ਜਾਂਦੇ, ਟ੍ਰੀਟਮੈਂਟ ਸਭ ਆਪ ਹੀ ਦੇ ਰਹੇ ਆ, ਕੋਈ ਕਿਤੇ ਡਾਕਟਰ ਨੂੰ ਨਹੀਂ ਬੁਲਾਇਆ ਆਪਾਂ, ਕਿਰਪਾ ਮਾਲਕ ਦੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਠੱਗੀਆਂ ਠੁੱਗੀਆਂ ਤਾਂ ਨਹੀਂ ਵੱਜੀਆਂ ਬਾਈ?
ਨਹੀਂ ਜੀ, ਨਹੀਂ ਨਹੀਂ, ਸ਼ੁਰੂ ਸ਼ੁਰੂ 'ਚ ਇੱਕ ਦੋ ਜਾਨਵਰਾਂ ਦੀ ਠੱਗੀ ਵੱਜੀ, ਕੋਈ ਜ਼ਿਆਦਾ ਨਹੀਂ ਵੱਜੀ ਜੀ।
ਜਾਨਵਰ? ਅੱਛਾ।
ਹਾਂਜੀ, ਹੌਲੀ।
ਬੱਕਰੀਆਂ ਫਿਰ ਲਈਆਂ ਕਿੱਥੋਂ ਸੀ ਇੰਨੀਆਂ ਆਪਾਂ ਸਾਰੀਆਂ ਇਹ?
ਬਸ ਇੱਥੇ ਕੋਈ ਪੰਜਾਬ 'ਚੋਂ ਤੁੰਗ ਵਾਲੀ ਤੋਂ, ਕੋਈ ਰੋੜਾਂ ਵਾਲੀ ਤੋਂ, ਕੋਈ ਲੋਕਲ ਪਿੰਡਾਂ 'ਚੋਂ ਜੀ।
ਅੱਛਾ ਬਾਈ।
ਹਾਂਜੀ, ਬਾਕੀ ਹੁਣ ਆਪਣੇ ਘਰੇ ਸੂਈ ਸਹੀ ਦੇ ਘਰ ਦੇ ਬੱਚੇ ਕਾਫੀ ਆਪਣੇ ਕੋਲੇ, 30-35 ਬੱਚੇ ਘਰ ਦੇ ਹੀ ਆ।
ਹਾਂਜੀ ਹਾਂਜੀ। ਜਿਹੜਾ ਇਹ ਬਰੀਡਰ ਬਈ ਆਪਾਂ ਦਿਖਾਉਣੇ ਆ ਹਨਾ ਵੀਡੀਓ ਦੇ ਵਿੱਚ, ਤੁਸੀਂ ਇਹ ਫੜਿਆ ਹੋਇਆ ਕਾਲੇ ਰੰਗ ਦਾ ਬੱਕਰਾ, ਇਹਦੇ ਬਾਰੇ ਦੱਸਿਓ ਥੋੜਾ ਜਿਹਾ।
ਇਹ ਜੀ ਬਾਈ ਪੰਮੇ ਵਾਲੀ ਸੈਦੋ ਵਾਲੀ ਬਲੱਡ ਲਾਈਨ ਦਾ ਜੀ।
ਹਾਂਜੀ।
ਪੰਛੀ ਦਾ ਬੇਟਾ ਸਿਕੰਦਰ ਹੈ ਜੀ ਇਹ। ਬਾਈ ਰਾਜਵੀਰ ਬਰਾੜ ਕੋਲੋਂ ਆਇਆ ਹੈ।
ਠੀਕ। ਇਹ ਦੋਸਤੋ ਬਾਈ ਰਾਜਵੀਰ ਕੋਲੋਂ ਬੱਕਰਾ ਆਇਆ ਸੀਗਾ ਕੋਠਿਆਂ ਚੋਂ। ਸਾਰੇ ਤੁਸੀਂ ਜਾਣਦੇ ਹੋ ਜਿਹੜੇ ਆਪਣਾ ਚੈਨਲ ਦੇਖਦੇ ਰਹਿੰਦੇ ਹੋ। ਤੇ ਸੈਦੋ ਕੇ ਬਲੱਡ ਲਾਈਨ ਆ ਹਨਾ। ਬਾਕੀ ਬਾਈ ਦੱਸਣ ਦੀ ਲੋੜ ਹੀ ਨਹੀਂ, ਬੱਕਰਾ ਆਪ ਹੀ ਦੱਸ ਰਿਹਾ। ਬਾਈ ਜਦੋਂ ਲੈ ਕੇ ਆਇਆ ਸੀ ਉਦੋਂ ਥੋੜਾ ਲਿੱਸਾ ਸੀ ਤੇ ਹੁਣ ਇਹ ਬੱਕਰਾ ਪੂਰਾ ਭਰਿਆ ਹੋਇਆ, ਹਜੇ ਵੀ ਇਹਦੇ 'ਚ ਬਹੁਤ ਗੁੰਜਾਇਸ਼ ਹੈਗੀ ਆ। ਬਾਈ ਇਹ ਸ਼ੋਅ ਤੇ ਪਾਇਆ ਸੀ ਤੁਸੀਂ ਰੋੜਾਂ ਵਾਲੀ?
ਹਾਂਜੀ, ਦੂਜੇ ਨੰਬਰ ਤੇ ਆਇਆ ਬਾਈ ਜੀ, ਇਹਨੇ 31,000 ਰੁਪਇਆ ਇਨਾਮ ਜਿੱਤਿਆ ਆਪਣੇ ਬੱਕਰੇ ਨੇ ਜੀ।
ਅੱਛਾ, ਬਹੁਤ ਬਹੁਤ ਮੁਬਾਰਕਾਂ ਬਾਈ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਫਿਰ ਤਾਂ ਤੁਹਾਨੂੰ ਬਹੁਤ ਘੱਟ ਰੇਟ 'ਚ ਹੀ ਪੈ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਲੈ ਕੇ ਆਏ ਸੀ ਉਦੋਂ ਬਾਅਦ ਕਿੰਨਾ ਟਾਈਮ ਬਾਅਦ ਜਿੱਤ ਗਿਆ ਇਨਾਮ ਇਹ?
ਇਹ ਮਹੀਨੇ ਬਾਅਦ ਜਿੱਤ ਗਏ ਜੀ। ਆਪਣੇ ਕੋਲ 10-11 ਬੱਕਰੀਆਂ ਕ੍ਰੋਸ ਵੀ ਹੋ ਗਈਆਂ ਤੋਂ 2000 ਰੁਪਇਆ 2500 ਫੀਸ ਰੱਖ ਰੱਖੀ ਆਪਾਂ ਜਾਇਜ਼।
ਅੱਛਾ ਬਾਈ।
ਹਾਂ, 11 ਬੱਕਰੀਆਂ, 8-7 ਬੱਕਰੀਆਂ ਆਪਣੇ ਆਪਦੇ ਫਾਰਮ ਤੇ ਆਪਣੀਆਂ ਆਪਦੀਆਂ ਲੱਗੀਆਂ ਤੋਂ ਫ੍ਰੀ ਹੋ ਗਿਆ ਜੀ ਬੱਕਰਾ, ਹੋਰ ਮਹੀਨੇ ਜਮਾਂ ਹੀ ਫ੍ਰੀ ਹੋ ਜਾਊ ਜੀ।
ਫਿਰ ਤਾਂ ਫ੍ਰੀ ਹੋ ਗਿਆ ਤੁਹਾਨੂੰ। ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿਹੜੇ ਸ਼ੋਅ 'ਚ ਪਾਇਆ ਸੀ ਕਿੰਨੇ ਬੱਕਰਿਆਂ 'ਚੋਂ ਦੂਜੇ ਨੰਬਰ ਤੇ ਆਇਆ ਇਹ?
ਇਹ ਉੱਥੇ ਸੀਗਾ ਘੱਟੋ ਘੱਟ 100-150 ਬੱਕਰਾ ਤੁਲਿਆ ਸੀਗਾ ਤੇ ਦੂਜੇ ਨੰਬਰ ਤੇ ਆਇਆ ਆਪਣਾ ਜੀ।
ਵਜਨ ਦੇ ਮੁਕਾਬਲੇ 'ਚ?
ਵਜਨ ਦਾ ਮੁਕਾਬਲਾ ਸੀ, ਵਜਨ ਦਾ।
ਆਂਡਲ ਦੇ ਵਿੱਚ ਹੀ।
ਹਾਂਜੀ ਹਾਂਜੀ।
ਲਓ ਬਾਈ,
ਆਂਡਲ ਤੇ ਕੱਸੂ ਵੀ, ਉਹ ਕੱਸੀ ਸੀ ਆਪਣਾ ਆਂਡਲ ਉਹਨਾਂ ਬਰਾਬਰ ਉਹਨਾਂ ਕੰਪੀਟੀਸ਼ਨ ਚ ਆਇਆ ਦੂਜੇ ਨੰਬਰ।
ਇਹ ਆ ਬਾਈ ਸੈਦੋ ਕੇ ਬਲੱਡ ਲਾਈਨ ਹਨਾ, ਵੇਟ ਵਾਲੇ ਮਾਮਲੇ 'ਚ ਤਾਂ ਤੋੜ ਹੀ ਕੋਈ ਨਹੀਂ। ਤੇ ਬਾਈ ਹੁਣ ਜਿਹੜੇ ਹੋਰ ਬੱਕਰੇ ਆਪਣੇ ਕੋਲੇ, ਬਾਕੀ ਬੱਕਰੀਆਂ ਜਾਨਵਰ ਦਿਖਾਇਓ ਸਾਰੇ ਆਪਣੇ ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ। ਆ ਵੀ ਆਪਣਾ
ਲਓ ਬਾਈ ਦਿਖਾਉਣੇ ਆ ਤੁਹਾਨੂੰ ਇੱਕ ਹੋਰ ਬੱਕਰਾ, ਇਹ ਵੀ ਕਾਲੇ ਰੰਗ ਦਾ। ਬਾਈ ਕਿੰਨੇ ਦੰਦ ਆ ਇਹ?
ਕਾਲੇ ਰੰਗ ਦਾ, ਇਹ ਛੀ ਦੰਦ ਜੀ, ਹੁਣ ਲਾਏ ਸੀ ਇਹਨੇ।
6 ਦੰਦ ਆ ਬਾਈ ਬੱਕਰਾ ਇਹ। ਇਹਦੀ ਹਾਈਟ ਹੁਈਟ ਕਿੰਨੀ ਹੈ ਜੀ?
ਇਹਦੀ 42 ਇੰਚ ਹਾਈਟ ਹੈ ਵੀਰੇ। ਹਾਂਜੀ ਹਾਂਜੀ।
42 ਇੰਚ। ਬਹੁਤ ਸੋਹਣਾ ਬੱਕਰਾ ਬਾਈ।
ਇਹ ਅੰਡੂ ਆ, ਬਾਕੀ ਉਹ ਆਪਣੇ ਕੋਲ ਕੱਸੀ ਵਾਲੇ ਬੱਕਰੇ ਵਾਧੂ ਹੈ। ਆ ਵੀ ਕੱਸੀ ਹੈ ਜੀ ਕਰਿਆ ਜੀ।
ਅੱਛਾ, ਇਹ ਖੱਸੀ ਆ।
ਹਾਂਜੀ, ਕੱਸੀ ਦਾ ਵੇਟ ਦੇਖੋ ਜੀ ਇਹਦਾ।
ਲਓ ਬਾਈ ਖੱਸੀ ਬੱਕਰੇ ਵੀ ਬਾਈ ਨੇ ਰੱਖੇ ਹੋਏ ਆ।
ਹਾਂਜੀ।
ਤੇ ਬਾਈ ਖੁਰਾਕ ਕੀ ਪਾਉਣੇ ਹੋ ਬੱਕਰੀਆਂ ਨੂੰ?
ਖੁਰਾਕ ਤਾਂ ਜੀ ਇਹਨਾਂ ਨੂੰ ਗੁਆਰੇ ਦਾ ਨੀਰਾ ਹੈ, ਕੋਈ ਆਪਣੇ ਸ਼ਾਮ ਨੂੰ ਚੋਕਰ ਚਾਕਰ ਪਾ ਦੀ ਆ, ਮੱਕੀ ਦੇ ਆ, ਕਣਕ ਹੈ, ਜੌਂ ਜੂਆਂ ਦਲਾ ਕੇ ਦਲੀਆ ਬਣਾ ਰੱਖਿਆ, ਉਹ ਪਾਈ ਜਾਂਦੇ ਜੀ।
ਹਾਂਜੀ। ਅੱਛਾ, ਖਰਚਾ ਕਿੰਨਾ ਖਾ ਜਾਂਦੀਆਂ ਬੱਕਰੀਆਂ?
ਹਾਂਜੀ। ਖਰਚਾ ਦੇ ਘਰ ਦਾ ਹੀ ਡੰਗਾ, ਕੋਈ ਹਿਸਾਬ ਕਰਿਆ ਨਹੀਂ ਜੀ।
ਅੱਛਾ, ਖੁੱਲੇ ਖਾਤੇ ਹੀ ਆ।
ਹਾਂਜੀ, ਖੁੱਲੇ ਖਾਤੇ ਹੀ ਆ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਪਰਿਵਾਰ ਦੀ ਵਧੀਆ ਸਪੋਰਟ ਆ?
ਬਹੁਤ ਵਧੀਆ ਸਪੋਰਟ ਸਾਰੇ ਪਰਿਵਾਰ ਦੇ।
ਘਰੇ ਬੁੜੀਆਂ ਤਾਂ ਨਹੀਂ ਲੜਦੀਆਂ?
ਨਹੀਂ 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 ਜੀ, ਬੁੜੀਆਂ ਨਾਲ ਨੀਰਾ ਪਾਉਣ ਆਉਂਦੀਆਂ, ਸਭ ਹੈਲਪ ਕਰਾਉਂਦੀਆਂ।
ਲਓ ਬਾਈ ਹੋਰ ਵੀ ਦਿਖਾਇਓ ਬੱਕਰੇ ਆਪਣੇ, ਆਜੋ ਆਪਾਂ ਇੱਧਰ ਦਿਖਾਉਣੇ ਆ।
ਹਾਂਜੀ ਹਾਂਜੀ।
ਤੇ ਬਾਈ ਕੋਲੇ ਬੱਕਰੇ ਬੱਕਰੀਆਂ ਚੰਗੀਆਂ ਰੱਖੀਆਂ, ਮੁਰਗੀਆਂ ਵੀ ਹੈਗੀਆਂ ਨੇ।
ਮੁਰਗੇ ਵੀ ਬਾਈ ਕੋਲੇ ਆ।
ਬੱਚੇ ਬੁੱਚੇ ਹੈਗੇ ਸੇਲ ਵਾਲੇ ਜੀ?
ਹਾਂਜੀ ਹਾਂਜੀ, ਬੱਕਰੇ ਬਾਹਰ ਉੱਡ ਗਏ।
ਲਓ ਜੀ ਆ ਦਿਖਾਉਣੇ ਆ ਤੁਹਾਨੂੰ, ਖੁਰਲੀਆਂ ਵਗੈਰਾ ਬਣੀਆਂ, ਬਾਈ ਦਾ ਸੈਟ ਆ ਬਹੁਤ ਵਧੀਆ ਬਣਿਆ ਹੋਇਆ। ਆਹ ਦੇਖੋ ਹਨਾ, ਆਹ ਬੱਕਰੀ ਵੀ ਰਾਜਵੀਰ ਕੋਲ ਹੀ ਆਈ ਸੀ ਨਾ ਬਾਈ।
ਆ ਬੱਕਰੀ ਵੀ ਰਾਜਵੀਰ ਬਾਈ ਕੋਲੋਂ ਆਈ ਸੀ ਜੀ। ਹਾਂਜੀ ਹਾਂਜੀ।
ਲਓ ਬਾਈ ਇਹ ਵੀ ਹੁਣ ਭਾਰੀ ਹੋਣ ਲੱਗ ਗਈ। ਕਿੰਨੇ ਟਾਈਮ ਦੀ ਗੱਭਣ ਦੱਸਿਆ ਸੀ ਉਦੋਂ?
ਉਹ 3 ਮਹੀਨੇ ਦੱਸੇ ਬਾਈ ਉਹਨੇ।
3 ਮਹੀਨਿਆਂ ਦੀ।
ਹਾਂਜੀ ਹਾਂਜੀ
ਹੁਣ ਤਾਂ ਫਿਰ ਇਹ ਨੇੜੇ ਹੀ ਹੋਊਗੀ ਸੂਣ ਦੇ।
ਹਾਂਜੀ ਹਾਂਜੀ।
ਲਓ ਜੀ ਬਾਈ ਬੱਕਰੀ ਬਾਰੇ ਦੱਸਿਓ ਜੀ, ਕਿੰਨੀ ਉਮਰ ਹੈ ਜੀ?
ਇਹ ਬੱਕਰੀ ਛੀ ਦੰਦ ਆ ਬਈ।
ਠੀਕ ਆ ਬਾਈ।
ਹਾਂਜੀ।
ਤੇ ਸੂਏ ਕਿੰਨਵੇਂ ਆ ਜੀ?
ਇਹ ਤੀਜੇ ਸੂਏ ਬਈ।
ਤੀਜੇ ਸੂਏ।
ਹਾਂਜੀ
ਦਿਖਾਇਓ ਟੇਢੀ ਕਰਕੇ ਮਾੜਾ ਜਿਹਾ। ਬੱਚੇ ਹੈਗੇ ਨਾਲ ਹੁਣ ਬਾਈ?
ਹਾਂਜੀ, ਹੁਣ ਮੌਕੇ ਤੇ ਇੱਕ ਬੱਕਰਾ ਹੀ ਹੈ ਜੀ ਇਹਦਾ।
ਇਹਦਾ ਇੱਕ ਬੱਕਰਾ ਬਾਈ ਲਾਲ ਡੱਬਾ ਤੇ
ਹਾਂਜੀ ਹਾਂਜੀ, ਦੁਬਾਰੇ 20 ਦਿਨ ਹੋ ਗਏ, ਗੱਭ ਵੀ ਹੋ ਗਈ ਆਪਣੇ ਉਹ ਵੱਡੇ ਬੱਕਰੇ, ਕਾਲੇ ਬੱਕਰੇ ਤੋਂ, ਆਪਣੇ ਵਾਲੇ ਤੋਂ, ਸੈਦੋ ਲੈਣ ਵਾਲੇ ਤੋਂ।
ਕਾਲੇ ਬੱਕਰੇ ਤੋਂ ਦੁਬਾਰੇ ਬਾਈ ਕ੍ਰਾਸ ਹੋਈ ਆ, 20 ਦਿਨ ਹੋ ਗਏ ਆ। ਤੇ ਜਿਹੜੇ ਕਿਸੇ ਭਰਾ ਨੇ ਸ਼ੌਂਕ ਕਰਨਾ ਤਾਂ ਇਹ ਬੱਕਰੀ ਵੀ ਬਾਈ ਵੇਚ ਦੂਗਾ। ਬਾਈ ਨੇੜੇ ਤੋਂ ਆ ਕੇ ਥੋੜੀ ਕੁਆਲਿਟੀ ਦਿਖਾ ਦੀ। ਕੰਨ ਕੁੰਨ ਬਹੁਤ ਸੋਹਣਾ ਲੱਗਿਆ, ਹਾਈਟ ਵੀ ਬੱਕਰੀ ਦੀ ਚੰਗੀ ਆ ਬਾਈ, ਤੇ ਚਿੱਟੀ ਅੱਖ ਦੇ ਵਿੱਚ ਆ। ਠੀਕ ਆ। ਤੇ ਬਾਈ ਬੱਕਰੀਆਂ ਟੋਟਲ ਆਪਣੇ ਕੋਲੇ ਕਿੰਨੀਆਂ ਵੱਡੀਆਂ ਵੱਡੀਆਂ?
ਵੱਡੀਆਂ ਬੱਕਰੀਆਂ ਆਪਣੇ ਕੋਲ ਬਈ 45 ਤੋਂ ਲੈ ਕੇ 50 ਤੱਕ ਆ ਬੱਕਰੀਆਂ ਵੱਡੀਆਂ ਜੀ।
ਲਓ ਬਈ ਲਿਆਓ ਬਈ ਹੋਰ ਵੀ ਦਿਖਾ ਦਿਓ ਬੱਕਰੀਆਂ।
ਹਾਂਜੀ, ਹੈ ਸਾਰੀਆਂ ਚਿੱਟੀ ਅੱਖ 'ਚ ਹੈ ਜੀ।
ਅੱਛਾ, ਇੱਕ ਆਹ ਆ ਗਈ ਬਈ ਬੱਕਰੀ, ਫੜੀ ਕਰਾਂ ਮਾੜਾ ਜਿਹਾ।
ਹਾਂਜੀ ਹਾਂਜੀ।
ਲਓ ਜੀ ਦੋਨੇ ਫੜ ਲਓ। ਬੱਕਰੀਆਂ ਬਾਈ ਕੋਲੇ ਚੰਗੀਆਂ ਨੇ, ਪੱਠਾਂ ਪੁੱਠਾਂ ਨਵੇਂ ਹਾਂ ਚ। ਇਹਨਾਂ ਦੀ ਕੀ ਡਿਟੇਲ ਆ ਬਈ, ਕਿੰਨੀ ਕਿੰਨੀ ਉਮਰ ਦੀਆਂ ਇਹ?
ਇਹ ਪਹਿਲੇ ਪਹਿਲੇ ਸੂਏ ਸੂਈਆਂ ਬਈ ਇਹ ਸਾਰੀਆਂ, ਚਾਰ ਚਾਰ ਦੰਦ ਤੇ ਸੂਈਆਂ ਪਹਿਲੇ ਸੂਏ।
ਅੱਛਾ, ਇਹਨਾਂ ਨਾਲ ਹੈਗੇ ਬੱਚੇ ਹੁਣ?
ਇਹਨਾਂ ਦੇ ਬੱਚੇ ਨਹੀਂ ਬਈ, ਬੱਚੇ ਸੇਲ ਹੋ ਗਏ ਇਹਨਾਂ ਦੇ।
ਬੱਚੇ ਸੇਲ ਹੋ ਗਏ।
ਹਾਂਜੀ ਹਾਂਜੀ।
ਤੇ ਇਹ ਬਈ ਖਾਲੀ ਆ ਪੱਠਾ ਹੁਣ, ਬੱਚੇ ਇਹਨਾਂ ਦੇ ਸੇਲ ਹੋ ਗਏ ਆ। ਤੇ ਜੇ ਕਿਸੇ ਭਰਾ ਨੂੰ ਇਹ ਪੱਠਾਂ ਲੈਣੀਆਂ ਹੋਣ, ਸ਼ੌਂਕ ਕਰਨ ਇਹਨਾਂ ਦਾ, ਤੇ ਇਹ ਵੀ ਬਾਈ ਦੇ ਦੂਗਾ। ਲਓ ਬਈ ਹੋਰ ਲੈ ਆਓ।
ਆ ਬੱਚੇ ਵੀ ਆਪਣੇ ਕੋਲ ਮੱਕੀ ਨੇ ਜੀ।
ਆਹ ਬੱਚੇ ਆ ਜਿਵੇਂ ਹੁਣ ਡੱਬੇ ਮੱਖੀ ਚੀਨੇ, ਸਾਰੇ ਤਰ੍ਹਾਂ ਦਾ ਹੀ ਮਾਲ ਆ ਬਾਈ ਕੋਲੇ, ਜਿਹੋ ਜਿਹਾ ਮਰਜ਼ੀ ਨਗ ਲੈਣਾ ਤੁਸੀਂ। ਜੰਡਾਂ ਵਾਲਾ ਪਿੰਡ ਆ ਜਾਓ ਬਈ, ਰੋਡਾਂ ਵਾਲੀ ਦੇ ਬਿਲਕੁਲ ਨੇੜੇ ਆ, ਹਨੂੰਮਾਨਗੜ੍ਹ ਜ਼ਿਲ੍ਹਾ। ਤੇ ਜ਼ਿਮੀਂਦਾਰ ਭਰਾ ਆਪਣਾ ਹਨਾ ਬਾਈ। ਹੋਰ ਵੀ ਦਿਖਾ ਦਿਓ।
ਹਾਂਜੀ ਬਾਈ ਗੋਰੇ, ਇਹ ਬੱਕਰੀ ਦੱਸੋ ਡਿਟੇਲ ਬਾਈ, ਦੰਦਾਂ ਤੋਂ ਕਿਵੇਂ ਆ ਇਹ ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਇਹਨੂੰ 3 ਮਹੀਨੇ ਹੋ ਗਏ ਸੂਈ ਨੂੰ ਬਾਈ, 1.5 ਮਹੀਨੇ ਦੀ ਗੱਭਣ ਹੈ, 6 ਦੰਦ ਹੈ, ਚਿੱਟੀ ਅੱਖ 'ਚ ਆ, ਬਹੁਤ ਵਧੀਆ ਕੁਆਲਿਟੀ 'ਚ, 39 ਇੰਚ ਹਾਈਟ ਹੈ ਇਹਦੀ।
ਅੱਛਾ ਬਾਈ, ਠੀਕ ਹੈ ਜੀ। ਅੱਛਾ, 6 ਦੰਦ। ਬੱਚੇ ਕੀ ਆ ਮਗਰ ਜੀ?
ਦੋ ਪੱਠਾਂ ਹੀ ਆ ਬਾਈ, ਦੋਨੇ ਤਕੜੀਆਂ, ਇੱਕ ਤਾਂ ਆਹ ਫਿਰਦੀ, ਇੱਕ ਬਾਹਰ ਫਿਰਦੀ ਹੈ।
ਇਹ ਬੱਚੇ ਸਾਰੇ ਚੁੰਗੀ ਜਾਂਦੇ ਹਨਾ, ਖੁੱਲ੍ਹਾ ਹੀ ਹੈ ਕੰਮ।
ਹਾਂਜੀ ਹਾਂਜੀ, ਖੁੱਲ੍ਹਾ ਹੀ ਹੈ ਕੰਮ।
ਲਓ ਵੀ ਐਂ ਨੀ ਤੁਹਾਨੂੰ ਦਿੱਕਤ ਰਹਿਣੀ ਵੀ ਬੱਚਾ ਲਾਉਣਾ ਜਾਂ ਕਰਨਾ, ਬੱਕਰੀਆਂ ਸਾਰੀਆਂ ਹੀ ਬੱਚੇ ਝੱਲ ਲੈਂਦੀਆਂ। ਤੇ ਇਹ ਬਾਈ ਵੇਚ ਦੋਗੇ ਬੱਕਰੀ?
ਹਾਂਜੀ ਹਾਂਜੀ, ਕੋਈ ਆ ਗਿਆ ਚੰਗੇ ਮਾਨਤਾਨ ਨਾਲ ਦੇ ਦੇਂਗੇ ਜੀ।
ਪੱਠਾ ਛੋਟੀਆਂ ਵੀ ਹੈਗੀਆਂ ਬੱਚੇ ਬਾਈ?
ਹਾਂਜੀ ਹਾਂਜੀ, ਛੋਟੇ ਕਾਫੀ ਵੇਖ ਪੱਠਾ ਜੀ ਬਹੁਤ
ਲਓ ਬਈ ਦੇਖੋ ਹਨਾ, ਬਾਈ ਕੋਲੇ ਨਾਗ ਚੰਗੇ ਆ ਸਾਰੇ। ਬਾਈ ਗੇਟ ਖੋਲੀ, ਆਪਾਂ ਬਾਹਰ ਜਾ ਕੇ ਦਿਖਾ ਦਿੰਨੇ ਆ।
ਮਾਰ
ਬੱਕਰੀਆਂ ਬਾਈ ਕੋਲੇ ਆ ਜ਼ਿਆਦੇ ਬਈ, ਕਿਸੇ ਨੂੰ ਵੀ ਲੋੜ ਆ ਨਾ ਬੱਕਰੀਆਂ ਦੀ, ਪੱਠਾਂ ਪੁੱਠਾਂ ਦੀ, ਬੱਚਿਆਂ ਦੀ, ਤਾਂ ਬਾਈ ਕੋਲੇ ਆ ਜਾਓ। ਜੰਡਾਂ ਵਾਲਾ ਪਿੰਡ ਆ। ਆਹ ਦੇਖੋ ਹਨਾ, ਜੰਡਾਂ ਵਾਲੀ।
ਡੰਡਾਂ ਵਾਲੀ ਬਾਈ ਦੇ ਵਿੱਚ ਕਹਿੰਦੀਆਂ
ਲਓ ਜੀ ਦੇਖੋ ਹਨਾ, ਜਿਵੇਂ ਬਈ ਆਹ ਪੱਠਾਂ ਖੜੀਆਂ, ਇਹਨਾਂ ਚੋਂ ਵੀ ਕਰ ਦੋਗੇ ਸੇਲ?
ਹਾਂਜੀ ਹਾਂਜੀ ਹਾਂਜੀ, ਕਰਦਾ ਹਾਂਜੀ।
ਆਹ ਕਿਵੇਂ ਆ ਪੱਠ?
ਇਹ ਸੂਟ ਵਾਲੀ ਜੀ।
ਅੱਛਾ, ਕਿਹੜੇ ਬੱਕਰੇ ਤੋਂ ਲੱਗੀ ਆ ਇਹ?
ਹਾਂਜੀ, ਇਹ ਆਪਣੇ ਉਸ ਤੋਂ ਲੱਗੀ ਜੀ।
ਲਓ ਬਾਈ, ਗੋਰੇ ਮਾਨ ਕੋਲੇ ਨਾ ਹੁਣ ਜਿਹੜੇ ਖੱਸੀ ਬੱਕਰੇ ਤਿਆਰ ਕੀਤੇ ਹੋਏ ਨੇ ਬਾਈ ਨੇ, ਤੇ ਬਾਈ ਇਹ ਨਵੇਂ ਖੱਸੀ ਕੀਤੇ ਆ?
ਹਾਂਜੀ, ਨਵੇਂ ਸਰ। ਇਹਨੂੰ ਤਾਂ ਮਹੀਨਾ ਕੀ ਹੋਇਆ ਜੀ, ਇਹਨੂੰ 1.5 ਮਹੀਨਾ ਹੋ ਗਿਆ ਜੀ।
ਕਿੰਨੀ ਕਿੰਨੀ ਉਮਰ ਦੇ ਆ ਇਹ?
ਆਹ ਦੋ ਦੰਦ ਹੀ ਹੈ, ਉਹ ਚਾਰ ਦੰਦ ਹੈ ਜੀ।
ਠੀਕ ਆ, ਇਹ ਲਏ ਸੀ ਬੱਚੇ ਆਪਾਂ?
ਹਾਂਜੀ, ਇਹ ਲਈ ਸੀ ਜੀ।
ਠੀਕ ਆ, ਇਹ ਫਿਰ ਕਾਹਦੇ ਲਈ ਤਿਆਰ ਕਰਦੇ ਹੋ, ਵੀ ਵੇਚਣ ਲਈ?
ਇਹ ਗਾਂ ਵਾਲੀ ਬਕਰੀਦ ਵਾਸਤੇ 2026 ਵਾਸਤੇ ਤਿਆਰ ਕਰੀ ਜਾਂਦੇ ਜੀ।
ਅੱਛਾ, ਜਿਹੜੀ ਬਈ ਅਗਲੀ ਬਕਰੀਦ ਆਉਣੀ ਆ ਨਾ 2026 ਦੀ, ਤਾਂ ਉਹਦੀ ਸਾਲ ਪਹਿਲਾਂ ਹੀ ਤਿਆਰੀ ਆ ਦੇਖ ਲਓ ਸ਼ੁਰੂ ਹੋ ਗਈ ਆ।
ਹਾਂਜੀ,
ਤੇ ਕੀ ਖੁਰਾਕ ਪਾਉਣੇ ਇਹਨਾਂ ਨੂੰ ਬਈ?
ਇਹਨੂੰ ਬਸ ਛੋਲਿਆਂ ਦਾ ਛਿਲਕਾ ਜੀ, ਮੱਕੀ ਦਾ ਚੋਕਰ ਹੈ, ਗੁਆਰੇ ਦਾ ਨੀਰਾ ਹੈ, ਸਰੋਂ ਦਾ ਝਾਰ ਝੂਰ ਹੈ ਜੀ।
ਅੱਛਾ, ਸਾਰਾ ਘਰ ਦਾ ਮਿਕਸ ਕਰਕੇ ਪਾਈ ਜਾਂਦੇ ਹੋ।
ਘਰ ਦਾ ਹੀ ਪ੍ਰੋਜੈਕਟ ਆਪਣੇ ਕੋਲ ਸਾਰੇ, ਘਰ ਦੇ ਸਾਰਾ ਸਾਰਾ ਮਿਕਸ ਕਰਕੇ ਜੀ।
ਤੇ ਨੀਰਾ ਕਿਹੜਾ ਵਰਤਦੇ ਹੋ ਬਈ?
ਨੀਰਾ ਗੁਆਰੇ ਦਾ ਜ਼ਿਆਦਾ ਜੀ।
ਗਵਾਰੇ ਦਾ। ਤੁਹਾਡੇ ਦਾ ਆਪਦਾ ਹੀ ਲੋਕਲ ਹੀ ਮਿਲ ਜਾਂਦਾ
ਹਾਂਜੀ, ਲੋਕਲ ਲੋਕਲ ਜੀ, ਘਰ ਦੇ ਆਪਾਂ ਗੁਆਰਾ ਵੀ ਰੱਖਿਆ 40-50 ਕਿੱਲੇ ਆਪਣਾ ਆਪਦਾ ਹੀ ਹੈ ਜੀ।
ਠੀਕ ਹੈ।
ਹਾਂਜੀ
ਜੇ ਬਈ ਆਹ ਬੱਕਰੇ ਦਿਖਾਈ ਜਾਂਦੇ ਆ, ਜੇ ਕੋਈ ਇਹਨਾਂ ਚੋਂ ਕੋਈ ਮੰਗੂਗਾ ਬਾਈ, ਵੇਚਣ ਵਾਲਾ ਹੈਗਾ ਨਾ?
ਹਾਂ ਹਾਂ, ਦੇ ਦੇਂਗੇ ਜੀ ਮੌਕੇ ਤੇ।
ਲਓ ਬਾਈ,
ਅੰਡੂ ਲੈਣਾ ਤਾਂ, ਕੱਸੀ ਲੈਣਾ ਤਾਂ ਤਿਆਰ ਹੈ ਜੀ ਮੌਕੇ ਤੇ ਆਪਣੇ ਕੋਲ।
ਜਿਹੜਾ ਬੱਕਰਾ ਤੁਹਾਨੂੰ ਚਾਹੀਦਾ ਹੋਇਆ ਬਾਈ ਨਾਲ ਗੱਲਬਾਤ ਕਰ ਲਿਓ। ਤੇ ਹੋਰ ਦਿਖਾਉਣ ਬਾਈ ਜੀ, ਕੀ ਕੀ ਜਾਨਵਰ ਸੇਲ ਹੈਗੇ ਆਪਣੇ ਕੋਲੇ?
ਆਪਣੇ ਕੋਲੇ ਬਾਈ ਸਾਰੇ ਜਾਨਵਰ ਹੀ ਸੇਲ ਹੈ, ਜਿਹੜਾ ਮਰਜ਼ੀ ਲੈ ਸਕਦਾ, ਮੌਕੇ ਤੇ ਤਿਆਰ ਹੈ ਜੀ, ਛੋਟੇ ਬੱਚੇ ਤੋਂ ਲੈ ਕੇ ਵੱਡੀ ਬੱਕਰੀ ਤੱਕ।
ਠੀਕ ਹੈ। ਅੱਛਾ ਬਾਈ, ਜਿਵੇਂ ਕਿਸੇ ਨੇ ਪੱਠਾਂ ਲੈਣੀਆਂ 2-2 3-3 ਮਹੀਨਿਆਂ ਦੀਆਂ, ਕਿੰਨੀਆਂ ਕੁ ਪੱਠਾਂ ਮਿਲ ਜਾਣਗੀਆਂ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ, ਪੱਠਾ ਹੈਗੀਆਂ ਆਪਣੇ ਕੋਲੇ 25-30 ਹਜ਼ਾਰ ਹੈ ਜੀ ਮੌਕੇ ਤੇ ਹੁਣ।
ਠੀਕ ਹੈ ਬਾਈ, ਤੇ ਗੱਭਣ ਬੱਕਰੀਆਂ ਵੀ ਮਿਲ ਜਾਣਗੀਆਂ?
ਹਾਂਜੀ, ਬੱਚੇ ਵੀ 2-2 3-3 ਮਹੀਨੇ ਦੇ, ਗੱਭਣ ਬੱਕਰੀਆਂ ਵੀ ਹੈ, ਸੂਈਆਂ ਵੀ ਹੈ ਜੀ।
ਅੱਛਾ ਬਾਈ, ਲਓ ਬਾਈ ਆਹ ਦੇਖੋ ਤੁਸੀਂ ਹਨਾ, ਬੱਕਰੀਆਂ ਖੜੀਆਂ ਵੱਡੀਆਂ ਜਿਵੇਂ।
ਹਾਂਜੀ ਹਾਂਜੀ,
ਬਾਈ ਗੱਭਣ ਪੱਠਾਂ ਕਿਹੜੀਆਂ ਕਿਹੜੀਆਂ ਦਿਖਾ ਦਿਓ ਇੱਕ ਦੋ ਕੋਈ।
ਆਹ ਵੀ ਸੂਣ ਵਾਲੀ ਜੀ, ਨੇੜੇ ਦੀ, ਚਿੱਟੀ ਅੱਖ 'ਚ।
ਅੱਛਾ, ਇਹ ਵੀ ਸੂਣ ਵਾਲੀ ਆ, ਲਾਲ ਡੱਬੀ ਆ, ਲੇਵੇ ਲੂਵੇ ਦੀ ਬਹੁਤ ਚੰਗੀ ਆ ਬਾਈ ਪੱਠ, ਦੇਖੋ ਹਨਾ।
ਹਾਂਜੀ ਹਾਂਜੀ, ਆਹ ਆਪਣੇ ਸਿਕੰਦਰ ਤੋਂ ਲੱਗੀ ਹੈ ਜੀ, ਸੈਲੋ ਲੈਣ ਵਾਲੇ।
ਇਹ ਆਪਣੇ ਵੱਡੇ ਕਾਲੇ ਬੱਕਰੇ ਤੋਂ ਲੱਗੀ ਆ।
ਹਾਂਜੀ,
ਲਓ ਬਈ, ਇਹ ਪਹਿਲਣ ਸੂਣੀ ਆ ਬਈ?
ਹਾਂ, ਇਹ ਦੂਜੇ ਸੂਏ ਸੂਣੀ ਬਈ, ਦੂਜੇ ਸੂਏ ਸੂਣੀ।
ਦੂਜੇ ਸੂਏ ਸੂਣੀ ਆ। ਲਓ ਜੀ ਦੇਖੋ, ਆਹ ਵੀ ਚੰਗੀ ਆ ਬੱਕਰੀ ਡੱਬੀ। ਤੇ ਆਹ ਚਿੱਟੇ ਮੂੰਹ ਵਾਲੀ ਪੱਠ ਬਈ?
ਇਹ ਹੁਣੇ ਗੱਭ ਆ ਬਈ, 20 ਦਿਨਾਂ ਦੀ ਜੀ।
ਅੱਛਾ, ਠੀਕ ਹੈ ਬਾਈ। ਤੇ ਜਿਹੜੇ ਬਈ ਆ ਬੱਚੇ ਫਿਰਦੇ ਆ, ਜਿਵੇਂ ਮੱਖੀ ਚੀਨੇ ਆਪਾਂ ਦਿਖਾਈ ਜਾਂਦੇ ਆ, ਇਹ ਵੀ ਸੇਲ ਆ?
ਹਾਂਜੀ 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 ਹਾਂਜੀ, ਇਹ ਇੱਕ ਪੱਠ ਕਰ ਦਾਂਗੇ, ਬੱਕਰਾ ਨਹੀਂ ਕਰਦੇ ਜੀ।
ਬੱਕਰਾ ਰੱਖੋਗੇ?
ਹਾਂਜੀ ਹਾਂਜੀ।
ਆਹ ਪਾਠਾ ਹਨਾ। ਲਓ ਬਈ ਦੇਖੋ ਬਈ ਹਨਾ, ਸਾਰੇ ਨਾਗਾ ਬਹੁਤ ਸੋਹਣੇ। ਜੇ ਕਿਸੇ ਵੀ ਭਰਾ ਨੇ ਕੋਈ ਬੱਕਰੀ ਲੈਣੀ ਆ, ਆਹ ਦੇਖ ਲਓ, ਕਾਲੀ ਬੱਕਰੀ, ਡੱਬੀ, ਲਾਲ ਡੱਬੀ, ਜਿਹੜੇ ਰੰਗ ਦੀ ਮਰਜ਼ੀ ਬੱਕਰੀ ਲੈ ਜਾਓ ਬਾਈ ਕੋਲੋਂ ਆ ਕੇ। ਜੰਡਾਂ ਵਾਲੀ ਪਿੰਡ ਆ ਬਾਈ। ਤੇ ਬਾਈ ਆਪਣਾ ਐਡਰੈਸ ਕੀ ਹੈਗਾ? ਸਹੀ ਸਹੀ ਐਡਰੈਸ ਦੱਸਿਓ।
ਐਡਰੈਸ ਹੈ ਜੀ ਆਪਣੇ ਹਨੂੰਮਾਨਗੜ੍ਹ, ਜ਼ਿਲ੍ਹਾ ਰਾਜਸਥਾਨ, ਪਿੰਡ ਜੰਡਾਂ ਵਾਲੀ, ਵਾਰਡ ਨੰਬਰ 10।
ਹਾਂਜੀ ਜੀ ਬਾਈ।
ਗੋਰਾ ਸਿੰਘ ਮਾਨ ਮੇਰਾ ਨਾਮ ਹੈ ਬਾਈ ਜੀ। ਮਾਨ ਗੋਟਫਾਰਮ ਦੇ ਨਾਂ ਤੇ ਆਪਣਾ ਫਾਰਮ ਹੈ ਜੀ।
ਠੀਕ ਹੈ ਬਾਈ। ਜੇ ਕਿਸੇ ਨੇ ਜ਼ਿਆਦਾ ਨਗ ਲੈਣੇ ਆ, ਮੰਨ ਲਓ ਪਹੁੰਚ ਪੂੰਚ ਦਾ ਵੀ ਹੋ ਜਾਊਗਾ ਇੰਤਜ਼ਾਮ?
ਹਾਂਜੀ ਹਾਂਜੀ, ਹੋ ਜੂਗਾ ਜੀ। ਮੋਬਾਈਲ ਨੰਬਰ ਆਪਣਾ ਹੈਗਾ ਜੀ 77330 47501।
ਠੀਕ ਹੈ ਬਾਈ। ਬੱਕਰੇ ਕਿੰਨੇ ਆਪਣੇ ਕੋਲੇ ਵੇਚਣ ਵਾਲੇ ਵੱਡੇ?
ਵੱਡੇ ਬੱਕਰੇ 5 ਹੈ ਜੀ ਆਪਣੇ ਕੋਲ ਵੱਡੇ।
ਆਜੋ ਬੱਕਰੇ ਦਿਖਾ ਦਈਏ ਆਪਾਂ ਹਨਾ। ਹਾਂਜੀ ਬਾਈ, ਇਹ ਬੱਕਰੇ ਬਾਰੇ ਥੋੜਾ ਦੱਸਿਓ ਡਿਟੇਲ ਨਾਲ, ਕੀ ਡਿਟੇਲ ਹੈ ਇਹਦੀ ਬਾਈ?
ਇਹ ਬਾਈ ਜੀ 6 ਦੰਦ ਹੈ, 42 ਇੰਚ ਦੀ ਹਾਈਟ ਹੈ।
ਹਾਂਜੀ ਜੀ ਬਾਈ।
ਹਾਂਜੀ, ਇਹ ਸਤਵੰਤਾ ਹੀ ਲੈਣ ਦਾ ਆਪਣੇ ਗੰਗਾ ਨਗਰ ਏਰੀਏ ਚੋਂ ਆਇਆ ਹੋਇਆ ਬੱਚਾ ਇਹ।
ਅੱਛਾ ਬਾਈ, ਤੇ ਅੰਡਲੀ ਆ ਇਹ ਬਾਈ?
ਹਾਂਜੀ ਹਾਂਜੀ, ਜੇ ਕੋਈ ਚੰਗਾ ਕਦਰਦਾਨ ਆਊਗਾ ਤਾਂ ਸੇਲ ਕਰ ਦਾਂਗੇ ਆਪਾਂ ਜੀ। ਅੰਡਲੇ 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 ਬਹੁਤ ਚੰਗਾ ਰਿਜ਼ਲਟ ਆਇਆ ਇਹਦਾ ਜੀ।
ਲਓ ਬਾਈ ਦਿਖਾ, ਕੱਦ ਕੁੱਦ ਹੋਰ ਕਰੂਗਾ ਬਾਈ?
ਕੱਦ ਕਰੂਗਾ ਜੀ, 2 ਇੰਚ ਕੱਦ ਕਰ ਜੂ ਆਰਾਮ ਨਾਲ।
ਦੇਖੋ ਬਾਈ,
ਰਿਜ਼ਲਟ ਬਹੁਤ ਵਧੀਆ ਆਇਆ ਜੀ।
ਤੋੜ ਕੇ ਦਿਖਾਇਓ ਬਾਈ ਇਹਨੂੰ। ਕਾਲਾ ਬੱਕਰਾ ਬਾਈ ਕੋਲੇ ਹਨਾ, ਜੇ ਕਿਸੇ ਭਰਾ ਨੇ ਲੈਣਾ ਹੋਊਗਾ ਤਾਂ ਬਾਈ ਸੇਲ ਕਰ ਦੂਗਾ। ਨੱਕ ਮੂੰਹ ਦਾ ਚੰਗਾ, ਸਿੰਗ ਸੁੰਗ ਦਾ ਵੀ ਬਹੁਤ ਸੋਹਣਾ ਬਾਈ।
ਬਹੁਤ ਸੋਹਣੀ ਸਿੰਗੀ ਹੈ ਜੀ।
ਲਓ ਬਾਈ ਹੋਰ ਦਿਖਾ ਦਿਓ ਕਿਹੜਾ ਬੱਕਰਾ। ਲਓ ਜੀ, ਕਿਸੇ ਭਰਾ ਨੂੰ ਚਾਹੀਦਾ ਖੱਸੀ ਬੱਕਰਾ ਡੱਬੇ ਰੰਗ ਦੇ ਵਿੱਚ, ਬਹੁਤ ਸ਼ੌਕੀਨ ਬੱਕਰਾ, ਤੇ ਬਾਈ ਕੋਲੇ ਸੇਲ ਆ ਜੰਡਾਂ ਵਾਲੀ ਪਿੰਡ। ਬਾਈ ਜੀ ਕਿੰਨਾ ਟਾਈਮ ਹੋ ਗਿਆ ਇਹਨੂੰ ਖੱਸੀ ਕੀਤੇ ਨੂੰ?
ਇਹਨੂੰ ਹੋ ਗਿਆ ਬਾਈ 2 ਮਹੀਨੇ।
2 ਮਹੀਨੇ। ਸਹੀ ਹੈ ਜਮਾਂ, ਚਾਰ ਚੁਰ ਵਧੀਆ ਕਰਦਾ।
ਹਾਂਜੀ ਹਾਂਜੀ, ਬਹੁਤ ਵਧੀਆ ਭਰ ਲੱਗ ਗਿਆ ਜੀ।
ਤੇ ਕੀ ਡਿਟੇਲ ਹੈ ਇਹਦੀ ਹੁਣ ਜੀ?
ਇਹ ਵੀ 4 ਦੰਦ ਹੈ,
4 ਦੰਦ ਆ ਤੇ ਹਾਈਟ ਕਿੰਨੀ ਹੋਊਗੀ?
ਹਾਈਟ ਇਹਦੀ 40 ਇੰਚ ਹੈ।
ਠੀਕ ਹੈ ਬਾਈ, ਕੱਟ ਕੁੱਟ ਤਾਂ ਨਹੀਂ ਲੱਗਿਆ ਕਿਤੇ ਵੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਇੱਕ ਦੰਦ ਹੈ।
ਲਓ ਬਾਈ, ਡੱਬਾ ਰੰਗ ਆ, ਬਹੁਤ ਸੋਹਣਾ ਬੱਕਰਾ ਕੁਆਲਿਟੀ ਪੱਖੋਂ ਵੀ। ਤੇ ਹੋਰ ਵੀ ਬਾਈ ਕੋਲੇ ਬੱਕਰੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਲਓ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ 2 ਦੰਦ ਵੀਰੇ, ਇਹ ਹੁਣੇ ਕੱਸੀ ਕਰਾਇਆ, ਮਹੀਨਾ ਕੁ ਹੋਇਆ।
ਅੱਛਾ ਬਾਈ, ਆਹ ਵੀ ਬੱਕਰਾ ਬਈ ਭਰਨ ਵਾਲਾ ਵਧੀਆ ਦੱਸ ਰਿਹਾ ਵੀ ਤਿਆਰ ਹੋਊਗਾ।
ਇਹ ਵੀ ਹੁਣ ਭਰਨ ਲੱਗ ਗਿਆ ਜੀ।
1 ਮਹੀਨਾ ਹੋਇਆ ਇਹਨੂੰ ਮਸ਼ੀਨ ਲਾਈ ਨੂੰ। ਤੇ 2 ਦੰਦ ਆ ਬਾਈ ਇਹ?
2 ਦੰਦ, 2 ਦੰਦ ਜੀ।
2 ਦੰਦ ਆ ਬਾਈ, ਲਾਲ ਡੱਬਾ ਰੰਗ ਬਹੁਤ ਸੋਹਣਾ। ਇਹੋ ਜਿਹੇ ਬੱਕਰੇ ਨੂੰ ਉੱਡ ਕੇ ਪੈਂਦਾ ਵਪਾਰੀ ਹਨਾ।
ਚਿੱਟੀ ਅੱਖ ਬਹੁਤ ਵਧੀਆ,
ਤੇ ਵਜਨ ਵੁਜਨ ਵਧੀਆ ਕੱਢੂਗਾ ਬਾਈ ਇਹ?
ਵਜਨ ਬਹੁਤ ਵਧੀਆ ਕੱਢੂ ਜੀ।
ਠੀਕ ਆ ਬਾਈ। ਲਓ ਜੀ, ਹੱਡਾਂ ਪੈਰਾਂ ਦੇ ਵਧੀਆ ਚਾਲ ਦੇ ਬੱਕਰੇ, ਸ਼ੁੱਧ ਆ ਜਮਾਂ। ਜਿਹੜਾ ਵਜਨ ਝੱਲਣ ਵਾਲਾ ਹੁੰਦਾ ਬੱਕਰਾ ਹਨਾ, ਉਹ ਪੈਰਾਂ ਪੂਰਾਂ ਦਾ ਮਜ਼ਬੂਤ ਚਾਹੀਦਾ। ਬੱਕਰੇ ਬਈ ਵਧੀਆ ਤੰਦਰੁਸਤ ਨੇ। ਜੇ ਕਿਸੇ ਵੀ ਭਰਾ ਨੇ ਬੱਕਰੇ ਇਹ ਲੈਣੇ ਆ ਤਾਂ ਬਾਈ ਗੋਰੇ ਕੋਲੇ ਤੁਸੀਂ ਆ ਜਾਓ ਜੰਡਾਂ ਵਾਲੀ ਪਿੰਡ। ਤੇ ਬੱਕਰੀਆਂ ਵੀ ਬਾਈ ਕੋਲੇ ਮਿਲ ਜਾਣਗੀਆਂ, ਬੱਕਰੀਆਂ ਵੀ ਚੰਗੀਆਂ ਤੋਂ ਚੰਗੀਆਂ, ਜਿਹੋ ਜਿਹਾ ਕੋਈ ਰੇਟ ਲਾਊਗਾ ਉਹੋ ਜਿਹੀ ਬੱਕਰੀ ਮਿਲ ਜੂਗੀ। ਤੇ ਦੇਸੀ ਮੁਰਗੀਆਂ ਵੀ ਰੱਖੀ ਬੈਠੇ ਹੋ ਬਾਈ ਵਿੱਚ?
ਹਾਂ ਹਾਂਜੀ, ਦੇਸੀ ਮੁਰਗੇ ਵੀ, ਆਂਡੇ ਵੀ।
ਅੱਛਾ, ਬਾਈ, ਬੱਕਰੀ ਜੇ ਕਿਸੇ ਭਰਾ ਨੇ ਲੈਣੀ ਆ, ਕਿੰਨੇ ਤੋਂ ਸ਼ੁਰੂ ਹੋ ਜਾਂਦੀ ਆ ਆਪਣੇ ਕੋਲੇ ਘੱਟ ਤੋਂ ਘੱਟ?
ਹਾਂਜੀ, ਆਪਣੇ ਕੋਲ ਜੀ 18-20 ਹਜ਼ਾਰ ਤੋਂ ਸਟਾਰਟ ਹੈ ਜੀ।
ਠੀਕ ਹੈ ਬਾਈ, 18-20 ਹਜ਼ਾਰ ਤੋਂ ਲੈ ਕੇ ਜਿੰਨੀ ਮਰਜ਼ੀ ਮਹਿੰਗੀ ਲੈ ਲਓ।
ਹਾਂਜੀ, ਉਦੋਂ ਲੈ ਕੇ 40, ਹਾਂ, ਮਹਿੰਗੀ ਜਿੰਨੀ ਮਰਜ਼ੀ ਲੈ ਲਓ ਜੀ।
ਠੀਕ ਹੈ ਬਾਈ। ਤੇ ਜਿਹੜਾ ਬਾਈ ਆਪਣਾ ਕਾਲਾ ਬਰੀਡਰ ਆ, ਇਹ ਫਿਰ ਬੱਕਰੀਆਂ ਦੇ ਵੀ ਛੱਡ ਦਿਓ ਕ੍ਰੋਸ ਤੇ?
ਹਾਂਜੀ ਹਾਂ, ਛੱਡ ਦੇ।
ਕਿੰਨੀ ਫੀਸ ਲੈਂਦੇ ਹੋ ਜੀ?
ਇਹ 2000 ਰੁਪਇਆ ਵੀ ਫੀਸ ਲੈ ਲਈ ਜੀ, 2500 ਵੀ ਲੈ ਲਈ ਜੀ, ਬੰਦਾ ਵੇਖ ਕੇ ਜੀ।
ਠੀਕ ਹੈ ਜੀ, ਬੱਕਰੀ ਵਧੀਆ ਹੋਵੇ ਹਨਾ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬੱਕਰਾ ਵੀ ਬਾਈ ਕੋਲੇ ਹੈਗਾ ਸਟੱਡ ਸਰਵਿਸ ਲਈ। ਜੇ ਕਿਸੇ ਭਰਾ ਨੇ ਬੱਕਰੀ ਕ੍ਰੋਸ ਕਰਾਉਣੀ ਆ ਤਾਂ ਬਾਈ ਕੋਲੇ ਤੁਸੀਂ ਇਸ ਬੱਕਰੇ ਤੋਂ ਸਰਵਿਸ ਲੈ ਸਕਦੇ ਹੋ। ਠੀਕ ਆ ਬਾਈ ਜੀ। ਹੋਰ ਕੋਈ ਦਿਖਾ ਦਿਓ ਬੱਕਰੀ ਕੋਈ ਵੱਡੀ ਇਹਨਾਂ ਚੋਂ ਹੈਗੀ ਸੇਲ?
ਹਾਂਜੀ। ਸੇਲਾ ਉਹ ਸੂਣ ਵਾਲੀ ਵੱਡੀ ਬੱਕਰੀ ਉਹ ਵੀ ਜੀ, ਉਹਦਾ 20 ਦਿਨ ਕੱਢਦੀ ਆ।
ਕਿੰਨਾ ਟਾਈਮ ਰਹਿ ਗਿਆ ਜੀ? ਲਓ ਜੀ, ਇਹ ਕਿਹੜੇ ਤੋਂ ਬਣੀ ਹੈ ਜੀ?
ਇਹ ਆਪਣੇ ਉਸ ਵੱਡੇ ਬੱਕਰੇ ਤੋਂ ਲੱਗੀ, ਸਿਕੰਦਰ ਤੋਂ ਜੀ।
ਠੀਕ ਹੈ ਬਾਈ।
ਹਾਂਜੀ, ਮਹੀਨਾ ਡੇਢ ਮਹੀਨਾ ਕੱਢਦੀ, 40 ਇੰਚ ਹਾਈਟ ਹੈ ਇਹਦੀ।
ਲਓ ਬਾਈ ਦੇਖੋ ਨਾ, 40 ਇੰਚ ਦੀ ਬੱਕਰੀ ਆ ਤੇ ਸਿਕੰਦਰ ਬੱਕਰੇ ਤੋਂ ਕ੍ਰੋਸ ਆ ਬਾਈ।
ਹਾਂਜੀ, ਆਹ ਬੱਕਰਾ ਵੀ ਆਪਾਂ ਖੱਸੀ ਕਰਿਆ ਹੋਇਆ।
ਬਾਕੀ ਬੱਚੇ ਬੁੱਚੇ ਆ, ਪੱਠਾ ਇਹ ਵੀ ਖੱਸੀ ਕੀਤਾ ਬਾਈ। ਲਓ ਜੀ ਦੇਖੋ। ਤੇ ਬਾਈ ਕੰਮ ਕਿਵੇਂ ਆ ਗੋਰੇ ਇਹ, ਜੇ ਕਿਸੇ ਜ਼ਿਮੀਂਦਾਰ ਭਰਾ ਨੇ ਕਰਨਾ ਕੰਮ?
ਬਹੁਤ ਬਹੁਤ ਵਧੀਆ ਕੰਮ ਆ ਬਾਈ, ਸਾਨੂੰ ਤਾਂ ਜਮਾਂ ਸੌਖਾ ਹੀ ਲੱਗਦਾ, ਪਤਾ ਹੀ ਨਹੀਂ ਲੱਗਦਾ ਕਦੋਂ ਸੁੱਤੇ ਪਏ ਕਰਦੇ ਨੇ ਚਾਅ ਚਾਅ ਜੀ।
ਬਾਹਲੇ ਲੋਕ ਕਹਿੰਦੇ ਯਾਰ ਬੱਕਰੀਆਂ ਨਹੀਂ ਸੈੱਟ ਆਉਂਦੀਆਂ, ਰੱਜਦੀਆਂ ਨਹੀਂ ਬੱਕਰੀਆਂ ਕਹਿੰਦੇ।
ਨਹੀਂ ਜੀ, ਅੱਛਾ, ਸੁਬਾਹ 2-3 ਘੰਟੇ ਤੜਕੇ ਲਾਉਣਾ ਬਾਈ, 2-3 ਘੰਟੇ ਸ਼ਾਮ ਨੂੰ ਲਾਉਣਾ। ਦਿਨੇ ਏਸੀ ਛੱਡ ਕੇ ਆਰਾਮ ਨਾਲ ਸੌਂ ਜਾਈਦਾ 5-4 ਘੰਟੇ।
ਅੱਛਾ, ਠੀਕ ਹੈ।
ਬਹੁਤ ਵਧੀਆ ਕੰਮ ਹੈ ਜੀ।
ਇਹਨਾਂ ਨੂੰ ਫਿਰ ਸਵੇਰ ਸ਼ਾਮ ਪਾਉਣੀ ਕਿਉਂ ਤੁਸੀਂ?
ਸੁਬਾਹ ਬਸ ਗੁਆਰੇ ਦਾ ਨੀਰਾ, ਸ਼ਾਮ ਨੂੰ ਵੀ ਗੁਆਰਾ ਨੀਰਾ। ਸ਼ਾਮ ਨੂੰ ਬਸ ਜਦੋਂ ਨੀਰੇ ਨੂਰੇ ਤੋਂ ਬਾਅਦ ਸ਼ਾਮ ਨੂੰ 7 ਕੁ ਵਜੇ ਚੋਕਰ ਚਾਕਰ ਪਾ ਦਈਦਾ, ਦਾਣਾ ਦੂਣਾ ਕੋਈ ਸਾਰਿਆਂ ਨੂੰ ਖੁਰਲੀਆਂ 'ਚ ਪਾ ਦਈਦਾ ਇਹਨਾਂ ਜੀ।
ਅੱਛਾ ਜੀ, ਪਾਣੀ ਪੂਣੀ ਇੱਥੇ ਹੀ ਪਿਆਉਣੇ ਸਰ?
ਹਾਂਜੀ ਹਾਂਜੀ। ਪਾਣੀ ਦੀ ਵਿਵਸਥਾ ਜੀ ਉਹ ਖੇੜਾਂ ਬਣੀਆਂ ਵੀ ਆ, ਵਿੱਚੇ ਪੀ ਜਾਂਦੇ ਜਿੰਨੀ ਚਾਹਣਾ ਹੁੰਦੀ ਉਹਨਾਂ ਨੂੰ।
ਠੀਕ ਹੈ ਬਾਈ।
ਹਾਂਜੀ,
ਤੇ ਆਹ ਦੋਸਤੋ ਬੱਕਰਾ ਬਾਈ ਕੋਲੇ ਬਰੀਡਰ, ਜਿਹੜਾ ਕਿ ਸੈਦੋਕੇ ਲਾਈਨ ਦਾ ਪੰਛੀ ਬੱਕਰੇ ਦਾ ਬੱਚਾ। ਤੇ ਇਹਦੇ ਤੋਂ ਜੇ ਤੁਸੀਂ ਸਟੱਡ ਸਰਵਿਸ ਲੈਣੀ ਆ, ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਆ, ਤਾਂ ਬਾਈ ਗੋਰੇ ਕੋਲੇ ਆ ਜਿਓ। ਬਾਈ ਨੇ ਜਮਾਂ ਜਾਇਜ਼ ਫੀਸ ਰੱਖੀ ਆ। ਤੇ ਹਨੂੰਮਾਨਗੜ੍ਹ ਮੇਲੇ ਦੇ ਵਿੱਚ ਜਿਹੜਾ ਰੋੜਾਂ ਵਾਲੀ ਹੋਇਆ ਸੀ, ਰੋੜਾਂ ਵਾਲੀ ਮੇਲੇ ਦੇ ਵਿੱਚ ਇਹਦੀ ਦੂਜੀ ਪੋਜੀਸ਼ਨ ਆਈ ਸੀ, 31,000 ਦਾ ਇਨਾਮ ਜਿੱਤਿਆ ਬੱਕਰੇ ਨੇ।
ਰੋਣ ਵਾਲੇ ਹੋਇਆ ਜੀ।
ਤੇ ਬਾਈ ਦਾ ਨੰਬਰ ਤੁਹਾਨੂੰ ਦੱਸ ਦਿੰਨੇ ਆ। ਬਾਈ ਨੰਬਰ ਦੱਸ ਦਿਓ ਆਪਣਾ ਜੀ।
77330 47501।
77330 47501।
ਹਾਂਜੀ ਹਾਂਜੀ।